ਸਤਿ ਸ਼੍ਰੀ ਅਕਾਲ ਜੀ, NewsAsiaPunjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫਿਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਗੱਲ ਕਰਾਂਗੇ ਅੱਜ ਇੱਕ ਨਵੇਂ ਵਿਸ਼ੇ ਦੇ ਉੱਤੇ, ਇੱਕ ਨਵੀਂ ਵਿਚਾਰ ਚਰਚਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਤੇ ਅੱਜ ਅਸੀਂ ਗੱਲ ਕਰਾਂਗੇ ਦਾਲਾਂ ਦੇ ਵਿਚਲੇ ਪ੍ਰੋਟੀਨ ਦੀ। ਦਾਲਾਂ ਦੇ ਵਿਚਲੇ ਪ੍ਰੋਟੀਨ ਨੂੰ ਅਸੀਂ ਕਿਸ ਤਰ੍ਹਾਂ ਅਜਿਹਾ ਇੰਨਾ ਜ਼ਿਆਦਾ ਸਟਰੋਂਗ, ਇੰਨਾ ਮਜ਼ਬੂਤ ਤਰੀਕੇ ਦੇ ਨਾਲ ਬਾਡੀ ਦੇ ਵਿੱਚ ਭੇਜੀਏ ਕਿ ਸਾਨੂੰ ਜਿਹੜੇ ਲੋਕ ਨਾਨ ਵੈਜ ਨਹੀਂ ਖਾਂਦੇ ਉਹਨਾਂ ਦੇ ਵਿੱਚ ਵੀ ਜਿਹੜਾ ਸਾਨੂੰ ਇਹ ਕਹਿਣ ਨੂੰ ਮਜਬੂਰ ਨਾ ਹੋਣਾ ਪਵੇ ਕਿ ਨਾਨ ਵੈਜ ਤਾਂ ਖਾ ਨਹੀਂ ਰਹੇ ਤੇ ਪੂਰਾ ਪ੍ਰੋਟੀਨ ਕਿਵੇਂ ਮਿਲੇਗਾ। ਲੇਕਿਨ ਐਸੇ ਤਰੀਕੇ ਦੇ ਨਾਲ ਆਪਾਂ ਅੱਜ ਪ੍ਰੋਟੀਨ ਦਾ ਸਿਸਟਮ ਸੈੱਟ ਕਰਾਂਗੇ ਜਿਹਦੇ ਨਾਲ ਜਿਹੜਾ ਉਹ ਦਾਲਾਂ ਦਾ ਪ੍ਰੋਟੀਨ ਤੋਂ ਵੀ ਉਨੀ ਹੀ ਮਜ਼ਬੂਤੀ ਲੈ ਸਕਾਂਗੇ ਜਿੰਨੀ ਲੋਕੀ ਨਾਨ ਵੈਜ ਦੇ ਪ੍ਰੋਟੀਨ ਤੋਂ ਲੈਂਦੇ ਨੇ। ਰਵਿੰਦਰ ਜੀ, ਤੁਹਾਡਾ NewsAsiaPunjabi ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਤੇ ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਦਾਲਾਂ ਦੇ ਵਿੱਚ ਪ੍ਰੋਟੀਨ ਹੁੰਦਾ ਇਹ ਸਾਰਿਆਂ ਨੂੰ ਪਤਾ ਹੈ, ਲੇਕਿਨ ਨਾਨ ਵੈਜ ਦੇ ਵਿੱਚ ਜਿਹੜਾ ਪ੍ਰੋਟੀਨ ਹੁੰਦਾ ਉਹਨੂੰ ਸਾਰੇ ਲੋਕ ਜਿਹੜੇ ਨੇ ਉਹ ਜ਼ਿਆਦਾ ਮਜ਼ਬੂਤ ਬਣਦੇ ਨੇ, ਸਟਰੋਂਗ ਬਣਦੇ ਨੇ ਤੇ ਕਹਿੰਦੇ ਨੇ ਕਿ ਇਹਦੇ ਤੋਂ ਜਿਹੜਾ ਪ੍ਰੋਟੀਨ ਸਾਨੂੰ ਨਾਨ ਵੈਜ ਤੋਂ ਮਿਲਦਾ ਉਹ ਸਾਨੂੰ ਹੋਰ ਕਿਤੋਂ ਨਹੀਂ ਮਿਲ ਸਕਦਾ
ਜੀ।
ਤੇ ਤੁਸੀਂ ਕਹਿੰਦੇ ਹੋ ਕਿ ਦਾਲਾਂ ਦੇ ਵਿਚਲੇ ਪ੍ਰੋਟੀਨ ਨੂੰ ਵੀ ਜਿਹੜਾ ਉਹ ਮਜ਼ਬੂਤ ਬਣਾਇਆ ਜਾ ਸਕਦਾ ਕਿਵੇਂ?
ਜੀ। ਜੀ ਕੁਲਵੰਤ ਜੀ, ਗੱਲ ਬਿਲਕੁਲ ਸਹੀ ਹੈ। ਨਾਨ ਵੈਜ ਦੇ ਵਿੱਚ ਅਮੀਨੋ ਐਸਿਡ ਜ਼ਿਆਦਾ ਹੁੰਦੇ ਨੇ then vegetarian, ਮਗਰ ਹੁਣ ਕਈ ਲੋਕ ਆਪਣੀ ਧਾਰਮਿਕ ਜਾਂ ਆਪਣੇ ਕੁਝ ਸਿਧਾਂਤਾਂ ਕਰਕੇ ਨਾਨ ਵੈਜ ਨਹੀਂ ਖਾਣਾ ਚਾਹੁੰਦੇ, ਵਿਚ is okay, ਆਪਾਂ ਕਦੇ ਜ਼ਿੰਦਗੀ 'ਚ ਧੱਕਾ ਨਹੀਂ ਕਰਿਆ। ਮਗਰ ਦਾਲਾਂ 'ਚ ਦੋ ਪ੍ਰੋਬਲਮਾਂ ਨੇ। ਪਹਿਲੀ ਚੀਜ਼ ਦਾਲਾਂ 'ਚ ਹੈਗੇ ਜੀ ਕਾਰਬੋਹਾਈਡਰੇਟ ਹਾਈ, ਦੂਜੀ ਚੀਜ਼ ਦਾਲਾਂ 'ਚ ਹੈ ਜੀ ਐਂਟੀ ਨਿਊਟ੍ਰੀਐਂਟ, ਜਿਹੜੇ ਕਿ ਬਹੁਤ ਜ਼ਰੂਰੀ ਗੱਲ ਕਰਦੇ ਨੇ ਲੋਕ, ਸਮਝਣੇ ਜ਼ਰੂਰੀ ਹੈ। ਐਂਟੀ ਨਿਊਟ੍ਰੀਐਂਟ ਉਹ ਚੀਜ਼ ਹੈ ਜਿਹੜੀ ਤੁਹਾਨੂੰ ਖਾ ਕੇ ਤੰਗ ਕਰਦੀ ਹੈ ਤਾਂ ਕਿ ਤੁਸੀਂ ਉਹ ਚੀਜ਼ ਨੂੰ ਨਾ ਖਾਓ। ਕੁਲਵੰਤ ਜੀ ਦੇਖੋ, ਸਿੰਪਲ ਜਿਹੀ ਗੱਲ ਹੈ, ਤੁਹਾਨੂੰ ਕੋਈ ਖਾਣਾ ਚਾਹੇ ਤੁਸੀਂ ਭੱਜ ਸਕਦੇ ਹੋ, ਪੇੜ ਨਹੀਂ ਭੱਜ ਸਕਦਾ। ਤਾਂ ਪੇੜ ਨੇ ਆਪਣੇ ਬਚਾਅ ਵਿੱਚ ਐਂਟੀ ਨਿਊਟ੍ਰੀਐਂਟਸ ਬਣਾਉਂਦਾ ਤਾਂ ਕਿ ਉਹਨੂੰ ਕੋਈ ਪੰਛੀ ਪਰਭਕਸ਼ੀ ਖਾਏ ਨਾ। ਹੁਣ ਅਗਰ ਤੁਹਾਨੂੰ ਖਾ ਕੇ ਇੱਕ ਚੀਜ਼ ਬਦਹਜਮੀ, ਗੈਸ ਹੋ ਜੇ, ਬਲੋਟ ਹੋ ਜੇ, ਸਿਰ ਫੜਿਆ ਜਾਏ, ਦੋ ਕੁ ਵਾਰੀ ਖਾਣ ਤੋਂ ਤੁਸੀਂ ਕਹੋਗੇ ਨਾ ਬਈ ਇਹ ਨਹੀਂ ਖਾਣਾ। ਉਹ ਦਾਲਾਂ 'ਚ ਐਂਟੀ ਨਿਊਟ੍ਰੀਐਂਟ ਹੈ ਲੈਕਟਿਨਸ ਦੇ ਨਾਮ ਤੇ। ਲੈਕਟਿਨ ਤੁਹਾਨੂੰ ਪਤਾ ਦਾਲਾਂ ਨੂੰ ਇੰਗਲਿਸ਼ 'ਚ ਲੈਂਟਲਸ ਕਿਹਾ ਜਾਂਦਾ ਕਿਉਂਕਿ ਇਹਦੇ 'ਚ ਲੈਕਟਿਨਸ ਨਾਮ ਦਾ ਇੱਕ ਐਂਜ਼ਾਈਮ ਹੈ ਜਾਂ ਕਹੋ ਤੁਸੀਂ ਐਂਟੀ ਨਿਊਟ੍ਰੀਐਂਟ ਹੈ। ਲੈਕਟਿਨ 90% ਲੋਕਾਂ ਨੂੰ ਇੰਟੈਸਟਾਈਨ 'ਚ ਜਾ ਕੇ ਤੰਗ ਕਰਦਾ। ਪਹਿਲੀ ਚੀਜ਼ ਕਾਰਬੋਹਾਈਡਰੇਟ ਤਾਂ ਹੈ ਹੀ ਹੈ, ਲੈਕਟਿਨਸ ਖਾ ਕੇ ਬਲੋਟ ਹੁੰਦਾ ਬੰਦਾ, ਗੈਸ ਬਣਦੀ ਹੈ, ਸਿਰ ਨੂੰ ਐ ਲੱਗਦਾ ਕਿ ਯਾਰ ਆਹ ਕੀ ਹੋ ਗਿਆ, ਹੋਰ ਪੇਟ ਖਰਾਬ ਹੋ ਸਕਦਾ ਹੈ, ਹਨਾ, ਕਈਆਂ ਨੂੰ ਮਰੋੜੇ ਲੱਗ ਸਕਦੇ ਨੇ, ਗੈਸ ਹੋ ਸਕਦੀ ਹੈ, ਮਗਰ ਪੇਟ ਦਰਦ ਵੀ ਕਰਾ ਸਕਦੇ ਲੈਕਟਿਨਸ। ਜਿਹੜੇ ਲੋਕੀ ਲੈਕਟਿਨਸ ਫਿਰ ਵੀ ਖਾਈ ਜਾਂਦੇ ਨੇ ਉਹਨਾਂ ਨੂੰ ਅੱਗੇ ਜਾ ਕੇ ਇੰਟੈਸਟਾਈਨ ਦੀ ਦਿੱਕਤ ਵੀ ਆ ਸਕਦੀ ਹੈ। ਹੁਣ ਪਹਿਲਾ ਤਰੀਕਾ ਹੈ ਕਿ ਆਪਾਂ ਨੇ ਇਹ ਐਂਟੀ ਨਿਊਟ੍ਰੀਐਂਟ ਨੂੰ ਕਿਵੇਂ ਕਿੱਲ ਕਰਨਾ ਹੈ ਤਾਂ ਕਿ ਆਪਾਂ ਦਾਲ ਦਾ ਲਾਹਾ ਵੀ ਲੈ ਲਈਏ ਬਿਨਾਂ ਲੈਕਟਿਨਸ ਦੇ ਪ੍ਰਭਾਵ ਤੋਂ।
ਹੁਣ ਕਈ ਲੋਕ ਕਹਿੰਦੇ ਲੈਕਟਿਨਸ ਖਾਣੀ ਬੰਦ ਕਰ ਦਿਓ, ਮੈਂ ਸਮਝਦਾ, ਮਗਰ ਵਿਚਾਰਾ ਇੱਕ ਬੰਦਾ ਪਹਿਲੇ ਅੰਡਾ ਵੀ ਨਹੀਂ ਖਾਂਦਾ, ਉਹ ਦਾਲਾਂ ਵੀ ਛੱਡ ਦੇ, ਉਹ ਵਿੱਚ ਕਹੂਗਾ ਮੈਂ ਖਾਊਂ ਕੀ, ਆਲੂ ਜੋਗੇ ਰਹਿ ਗਿਆ, ਉਹ ਤਾਂ ਕੋਈ ਫਾਇਦਾ ਨਹੀਂ ਨਾ। ਤਾਂ ਪਹਿਲੀ ਚੀਜ਼ ਨਹੀਂ, ਲੈਕਟਿਨਸ ਮਾਰਨ ਦਾ ਤਰੀਕਾ ਹੈ, ਬਹੁਤ ਸਿੰਪਲ ਜਿਹਾ ਤਰੀਕਾ ਕੁਲਵੰਤ ਜੀ। ਨੂਨ ਤੇ ਨਿੰਬੂ 'ਚ ਰਾਤ ਨੂੰ ਦਾਲ ਭਿਓ ਦੇਣੀ ਹੈ ਪਾਣੀ 'ਚ।
ਠੀਕ ਹੈ।
ਸਵੇਰੇ ਉਹ ਪਾਣੀ ਫਲਸ਼ ਕਰਕੇ ਇਹਨੂੰ ਇੱਕ ਖੁੱਲੇ ਭਾਂਡੇ 'ਚ ਪਾ ਕੇ ਪੂਰਾ ਪਾਣੀ ਨਾਲ ਭਰ ਦੇਣਾ, ਇਹਨੂੰ ਉਬਾਲ ਦੇਣਾ, ਇਹਦੇ ਉੱਪਰ ਝੱਗ ਆਊਗੀ, ਉਹ ਝੱਗ 'ਚ ਯੂਰਿਕ ਐਸਿਡ ਨਿਕਲ ਜੂਗਾ। ਜਿਹੜੇ ਬੰਦੇ ਨੂੰ ਯੂਰਿਕ ਐਸਿਡ ਦੀ ਦਿੱਕਤ ਹੈ, ਉਹ ਝੱਗ ਤਾਰੀ ਜਾਣੀ ਹੈ, ਪਾਣੀ ਉਬਲੀ ਜਾਣਾ, ਝੱਗ ਤਾਰੀ ਜਾਣੀ ਹੈ। ਜਦੋਂ ਝੱਗ ਆਣੀ ਬੰਦ ਹੋ ਗਈ, ਇਹਨੂੰ ਸਾਰੇ ਨੂੰ ਕੁੱਕਰ 'ਚ ਪਾ ਕੇ ਦੋ ਸੀਟੀਆਂ ਮਰਵਾ ਦੇਣੀ ਹਾਈ ਫਲੇਮ ਤੇ। ਜੇ ਤੁਸੀਂ ਲੈਕਟਿਨਸ ਬਾਰੇ ਜਾਣਦੇ ਹੋ, ਜਿਨ੍ਹਾਂ ਨੂੰ ਲੈਕਟਿਨਸ ਤੋਂ ਇਨਟੋਲਰੈਂਸ ਹੈ, ਮੈਂ ਕੁੱਕਰ ਦਾ ਵੈਸੇ ਐਡਵੋਕੇਟ ਨਹੀਂ ਹੈ, ਮੈਂ ਕੁੱਕਰ ਦੀ ਸਪੋਰਟ 'ਚ ਨਹੀਂ ਹੈ, ਮਗਰ ਲੈਕਟਿਨਸ ਮਾਰਨ ਲਈ ਕੁੱਕਰ ਦੀ ਪ੍ਰੈਸ਼ਰ, ਕੁੱਕਰ ਦੀ ਹੀਟ ਇੱਕ ਇਹੀ ਚੀਜ਼ ਜਿਹੜੀ ਲੈਕਟਿਨਸ ਮਾਰ ਦਿੰਦੀ ਹੈ। ਤਾਂ 3-4 ਸੀਟੀਆਂ ਮਰਵਾਈਆਂ, ਤੁਹਾਨੂੰ ਦਾਲਾਂ ਚੋਂ ਲੈਕਟਿਨਸ ਮਰ ਜਾਣਗੇ। ਉਹ ਜਿਹੜੀ ਮਰਜ਼ੀ ਦਾਲ ਹੋਏ, ਧੋਈ, ਮੂੰਗੀ, ਮਸਰੀ, ਹਨਾ, ਜਿਹੜੀ ਮਰਜ਼ੀ ਦਾਲਾਂ। ਜਿਹੜੀ ਚੀਜ਼ ਮੈਂ ਨਹੀਂ ਸੁਜੈਸਟ ਕਰਦਾ, ਕਈ ਲੋਕ ਉਹ ਯੂਜ਼ ਕਰਨ ਲੱਗ ਜਾਂਦੇ ਆ ਸੋਇਆ ਨੂੰ। ਸੋਇਆ ਦੇ ਵਿੱਚ ਇਕੱਲੇ ਉਹ ਨਹੀਂ ਹੈ, ਸੋਇਆ 'ਚ ਹੋਰ ਬਹੁਤ ਸਾਰੀਆਂ ਮਾੜੀਆਂ ਚੀਜ਼ਾਂ ਨੇ, ਮੈਂ ਸੋਇਆ ਯੂਜ਼ ਕਰਨ ਨੂੰ ਨਹੀਂ ਕਹਿੰਦਾ। ਹੋਰ ਸਾਰੀਆਂ ਦਾਲਾਂ ਤੁਸੀਂ ਐਵੇਂ ਲੈਕਟਿਨਸ ਮਾਰ ਸਕਦੇ ਹੋ। ਹੁਣ ਜਿਹੜਾ ਆ ਗਿਆ ਸੀ ਯੂਰਿਕ ਐਸਿਡ ਦਾ ਦਿੱਕਤ, ਕਈ ਲੋਕਾਂ ਨੂੰ ਦਾਲਾਂ ਤਾਂ ਬੰਦ ਕਰੀ ਨਾ ਯੂਰਿਕ ਐਸਿਡ, ਉਹ ਸਿੰਪਲ ਜੀ ਗੱਲ ਹੈ, ਜੇ ਤੁਸੀਂ ਉਹਨੂੰ ਖੁੱਲੇ ਭਾਂਡੇ 'ਚ ਉਬਾਲਦੇ ਹੋ ਤੇ ਉੱਪਰ ਝੱਗ ਨੂੰ ਕੱਢੀ ਜਾਂਦੇ ਹੋ, ਤੁਸੀਂ ਯੂਰਿਕ ਐਸਿਡ ਵੱਲੋਂ ਦਿੱਕਤ ਨੂੰ ਸੋਲਵ ਕਰ ਸਕਦੇ ਹੋ। ਤੇ ਯੂਰਿਕ ਐਸਿਡ ਹਮੇਸ਼ਾ ਲਿਵਰ ਦੀ ਦਿੱਕਤ ਹੈ, ਪ੍ਰੋਟੀਨ ਬਾਅਦ ਚੋਂ ਦਿੱਕਤ ਦਿੰਦਾ। ਤਾਂ ਅਗਰ ਯੂਰਿਕ ਐਸਿਡ ਦੇ ਤੁਸੀਂ ਆਪਣਾ ਲਿਵਰ ਤੰਦਰੁਸਤ ਕਰ ਲਓਗੇ, ਤੁਸੀਂ ਵੈਸੇ ਹੀ ਉਸ ਪ੍ਰੋਬਲਮ ਨੂੰ ਸੋਲਵ ਕਰ ਲਓਗੇ। ਯੂਰਿਕ ਐਸਿਡ ਲੋਕਾਂ ਲਈ ਸਿੰਪਲ ਜਿਹੀ ਸਲਾਹ ਦੇਣਾ ਹੁੰਦਾ ਮੈਂ, ਬੇਕਿੰਗ ਸੋਡਾ ਅੱਧਾ ਕੁ ਚਮਚ ਰਾਤ ਨੂੰ ਨਾਰਮਲ ਜਿਹੇ ਪਾਣੀ ਨਾਲ ਲੈ ਕੇ ਸੋ ਜਾਣਾ, ਬਿਲਕੁਲ ਸੌਣ ਲੱਗੇ। ਉਹ ਕੀ ਹੈ, ਯੂਰਿਕ ਐਸਿਡ ਹੈ, ਬੇਕਿੰਗ ਸੋਡਾ ਨੂੰ ਕੱਟ ਸਕਦਾ ਹੈ, ਮਗਰ ਉਹਦਾ ਨੁਕਸਾਨ ਇਹ ਹੈ ਸਟਮਕ ਐਸਿਡ ਵੀ ਮਰ ਜਾਏਗਾ। ਤਾਂ ਉਹਦਾ ਸੋਲੂਸ਼ਨ ਕੀ ਹੈ, ਸਵੇਰੇ ਉੱਠਦੇ ਸਾਰ ਐਪਲ ਸਾਈਡਰ ਦੇ ਨਾਲ ਬੀਟੇਨ ਹਾਈਡਰੋਕਲੋਰਾਈਡ ਨਿਰਣੇ ਕਾਲਜ ਲੈ ਲੈਣੀ ਹੈ, ਤਾਂ ਕਿ ਐਸਿਡ ਦੁਬਾਰਾ ਵਾਪਸ ਆ ਜਾਏ ਤੇ ਆਪਾਂ ਆਪਣੇ ਦਿਨ 'ਚ ਦਿੱਕਤ ਨਾ ਆਏ। ਤਾਂ ਇਹ ਹੈ ਯੂਰਿਕ ਐਸਿਡ ਦਾ ਸੋਲੂਸ਼ਨ। ਹੁਣ ਕੁਲਵੰਤ ਜੀ, ਮੇਰੇ ਵਰਗੇ ਲੋਕ ਜਿਹੜੇ ਕਹਿੰਦੇ ਯਾਰ ਕਾਰਬੋਹਾਈਡਰੇਟਸ ਵੀ ਕੈਲਕੂਲੇਟ ਕਰਨੇ ਆ, ਦਾਲ 'ਚ ਤਾਂ ਕਾਰਬੋਹਾਈਡਰੇਟਸ ਬਹੁਤ ਹੈ, ਉਹਨਾਂ ਦਾ ਕੀ ਇਲਾਜ ਹੈ? ਉਹਨਾਂ ਦਾ ਵੀ ਇਲਾਜ ਹੈਗਾ ਜੀ, ਬਹੁਤ ਸਿੰਪਲ ਜਿਹਾ ਇਲਾਜ ਹੈ। ਆਪਾਂ ਕੀ ਕਰਾਂਗੇ, ਆਪਾਂ ਦਾਲ ਨੂੰ ਫਰਮੈਂਟ ਕਰ ਲਾਂਗੇ। ਪਰਸੋਂ ਚੌਥੇ ਇੱਕ ਰੀਲ ਪਾਈ ਸੀ, ਬਹੁਤ ਲਾਈਕ ਕਰੀ ਲੋਕਾਂ ਨੇ। ਬਹੁਤ ਸਿੰਪਲ ਹੈ, ਤੁਸੀਂ ਤਿੰਨ ਤਰੀਕੇ ਦੀ ਦਾਲਾਂ ਇਕੱਠੀਆਂ ਮਿਕਸ ਕਰੀਆਂ, ਇੱਕ ਕੌਲੀ ਬਣਾਈ, ਉਹਦੇ ਚ ਪਾਤਾ ਇੱਕ ਵੱਡਾ ਚਮਚ ਜਾਂ ਦੋ ਵੱਡੇ ਚਮਚ ਮੇਥੀ ਦਾਣਾ, ਜਿਹੜਾ ਕਿ ਬਹੁਤ ਸ਼ਾਨਦਾਰ ਆਪਣੇ ਆਪ 'ਚ ਬਲੱਡ ਸ਼ੂਗਰ ਨੂੰ ਲੈ ਕੇ, ਅੱਖਾਂ ਨੂੰ ਲੈ ਕੇ, ਪਤਾ ਨੀ ਕਿਸ ਕਿਸ ਚੀਜ਼ 'ਚ ਮੇਥੀ ਦਾਣਾ ਘੈਂਟ ਚੀਜ਼ ਹੈ। ਇਹਦੇ 'ਚ ਪਾਣੀ ਪਾ ਕੇ ਨਾ ਸਾਰਿਆਂ ਨੂੰ ਇਕੱਠਾ ਭਿਓ ਦੇਣਾ 8-10 ਘੰਟੇ, ਫਿਰ ਉਹ ਪਾਣੀ ਗੇਰ ਕੇ ਇਹ ਸਾਰਿਆਂ ਨੂੰ ਮਸਲ ਦੇਣਾ। ਮਸਲਣ ਤੋਂ ਬਾਅਦ ਇਹਨੂੰ ਫੇਰ 12-16 ਘੰਟੇ ਪਿਆ ਰਹਿਣ ਦੇਣਾ। ਅੱਜ ਕੱਲ੍ਹ ਠੰਡ ਤਾਂ ਕਹਿ ਰਹੇ, ਵਰਨਾ 8 ਘੰਟੇ ਬਹੁਤ ਹੁੰਦੇ ਆ। ਇਹ ਕੁਲਵੰਤ ਜੀ ਦੇ ਝੱਗ ਜੀ ਬਣ ਜੂਗੀ, ਫਰਮੈਂਟੇਸ਼ਨ ਹੋ ਗਈ। ਹੁਣ ਕਿਆ ਹੋਇਆ, ਫਰਮੈਂਟੇਸ਼ਨ ਦੇ ਬਹੁਤ ਫਾਇਦੇ ਨੇ। ਸਭ ਤੋਂ ਪਹਿਲੀ ਚੀਜ਼ ਕਾਰਬੋਹਾਈਡਰੇਟ ਗਿਆ, ਕਿਉਂ? ਫਰਮੈਂਟੇਸ਼ਨ ਖਾਣ ਦੀ ਕਾਰਬ, ਉਹ ਤਾਂ ਚੀਨੀ ਤੋਂ ਹੀ ਤਾਂ ਫਰਮੈਂਟੇਸ਼ਨ ਹੁੰਦੀ ਹੈ। ਦੂਜੀ ਜਿਹੜੀ ਵੀ ਇਹਦੇ ਚ ਪ੍ਰੋਪਰਟੀ ਸੀਗੀਆਂ ਦਾਲਾਂ 'ਚ, ਉਹ ਐਨਹਾਂਸ ਹੋ ਗਈਆਂ। ਐਨਹਾਂਸ ਦਾ ਮਤਲਬ ਹੁੰਦਾ ਵੱਧ ਗਈਆਂ।
ਵੱਧ
ਘੈਂਟ ਹੋ ਗਈਆਂ। ਕਿਉਂ? ਜੇ ਉਹਦੇ 'ਚ ਕੋਈ ਵੀ ਚੰਗੇ ਤੱਤ ਸੀ ਤੁਹਾਡੀ ਦਾਲ 'ਚ, ਉਹ ਵੱਧ ਗਏ। ਫਰਮੈਂਟੇਸ਼ਨ ਹਮੇਸ਼ਾ ਥੋੜਾ ਜਿਹਾ ਵਿਟਾਮਿਨ ਸੀ ਲਿਆਂਦੀ ਹੈ। ਤੀਜੀ ਗੱਲ, ਜਿਹੜੇ ਲੋਕਾਂ ਨੂੰ ਪ੍ਰੋਟੀਨ ਖਾਣ ਤੋਂ ਪ੍ਰੋਬਲਮ ਸੀ, ਲੀਕੀ ਗੱਟ ਕਰਕੇ, IBS ਕਰਕੇ, ਉਹ ਵੀ ਇਹਨੂੰ ਖਾ ਸਕਦੇ। ਦੱਸੋ ਕਿਉਂ? ਕਿਉਂਕਿ ਫਰਮੈਂਟਡ ਪ੍ਰੋਟੀਨ ਹੈ। ਤੁਸੀਂ ਯਾਦ ਕਰੋ ਜਦ ਮੈंने ਪ੍ਰੋਟੀਨ ਕੱਢਿਆ ਸੀਗਾ ਆਪਣਾ ਪ੍ਰੋਟੀਨ ਪ੍ਰੋ ਸਾਡਾ ਤੇ ਪਿਓਰ ਪ੍ਰੋਟੀਨ ਪ੍ਰੋ, ਉਹ ਫਰਮੈਂਟਡ ਪ੍ਰੋਟੀਨ ਹੈ। ਕਿਉਂਕਿ ਪ੍ਰੋਟੀਨ ਕਈ ਲੋਕਾਂ ਨੂੰ ਜਿਨ੍ਹਾਂ ਦੇ ਲੀਕੀ ਗੱਟ ਹੈ, ਜਿਹਦੇ ਤੇ ਇੰਟੈਸਟਾਈਨ 'ਚ ਮਾੜੀ ਗਲੀ ਹੁੰਦੀ ਹੈ, ਪਰਫੋਰੇਸ਼ਨ ਕਹਿੰਦੇ ਆ, ਉਹਦੇ ਕਰਕੇ ਤਾਂ ਆਟੋ ਇਮਿਊਨ ਸ਼ੁਰੂ ਹੁੰਦਾ। ਤਾਂ ਆਪਾਂ ਨੇ ਇਹੀ ਚੀਜ਼ ਦੇਣੀ ਹੈ ਜਿਹੜਾ ਉਹਦੇ ਗੱਟ ਨੂੰ, ਵਿਚਾਰੇ ਨੂੰ ਗੱਟ ਹੁੰਦਾ ਇੰਟੈਸਟਾਈਨ ਦੀ ਮਦਦ ਕਰੇ, ਨੁਕਸਾਨ ਨਾ ਕਰੇ। ਤਾਂ ਅਗਰ ਤੁਸੀਂ ਉਹਨੂੰ ਫਰਮੈਂਟਡ ਪ੍ਰੋਟੀਨ ਦਿੰਦੇ ਹੋ, ਉਹ ਬਹੁਤ ਘੈਂਟ ਚੀਜ਼ ਹੈ। ਹੁਣ ਦੇਖੋ ਤੁਸੀਂ ਪਹਿਲਾਂ ਪਹਿਲਾਂ ਭਿਓ ਕੇ ਰੱਖਤਾ ਮੇਥੀ ਦਾਣਾ ਤੇ, ਹਨਾ, ਇੱਕ ਕਟੋਰੀ ਦਾਲ, 1-1.5 ਚਮਚ ਵੱਡਾ ਮੇਥੀ ਦਾਣਾ, ਫਿਰ 8-10 ਘੰਟੇ ਬਾਅਦ ਉਹ ਪਾਣੀ ਗੇਰ ਕੇ ਉਹਨੂੰ ਮਿਸਲ ਕੇ ਉਹਦੀ ਪੇਸਟ ਬਣਾ ਕੇ 8-10 ਘੰਟੇ ਜਾਂ 12-16 ਘੰਟੇ ਰੱਖਤੀ, ਉਹ ਫੁੱਲ ਜੂਗੀ। ਫਿਰ ਤੁਸੀਂ ਇਹਨੂੰ ਚਾਹੇ ਇਡਲੀ ਬਣਾ ਲਓ ਜੀ, ਚਾਹੇ ਤੁਸੀਂ ਇਹਦਾ ਉਪਮਾ ਚਿੱਲਾ ਬਣਾ ਲਓ, ਚਾਹੇ ਤੁਸੀਂ ਇਹਨੂੰ, ਮੈਂ ਤਾਂ ਕੇਕ ਮੰਗੋ, ਬੈਟਰ ਮੰਗੋ ਨਾ, ਪਾ ਕੇ ਕੇਕ ਨੂੰ ਬੋਇਲ ਕਰਕੇ ਨਾ ਮੈਂ ਬਣਾ ਦਿੰਦੇ, ਉਹ ਬਣਾ ਲਿਆ ਸੀਗਾ। ਤੁਸੀਂ ਇਹਨੂੰ ਬੇਕ ਵੀ ਕਰ ਸਕਦੇ ਹੋ, ਬੇਕ ਕਰਦੇ ਹੋ ਜਿਵੇਂ ਆਪਾਂ ਕੇਕ ਬੇਕ ਕਰਦੇ ਹਾਂ, ਉਹ ਵੀ ਕਰ ਸਕਦੇ ਹੋ। ਇਹਦੇ ਚ ਕਈ ਲੋਕੀ ਉਹ ਪਾ ਲੈਂਦੇ ਨੇ ਥੋੜਾ ਮਿੱਠਾ ਸੋਡਾ ਜਾਂ ਫਿਰ ਜਿਹਨੂੰ ਆਪਾਂ ਕਹਿੰਦੇ ਆ ਉਹ ਇਨੋ ਫਲਾਣ ਲਈ, ਜਿਵੇਂ ਇਡਲੀ 'ਚ ਨਹੀਂ ਪਾਉਂਦੇ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਬੇਕਿੰਗ ਸੋਡਾ ਤੇ ਬੇਕਿੰਗ ਪਾਊਡਰ ਪਾ ਸਕਦੇ ਹੋ। ਮੈਂ ਬਾੜਾ ਨਹੀਂ ਯੂਜ਼ ਕਰਨ ਨੂੰ ਕਹੂੰਗਾ। ਇਹਦੀ ਇਡਲੀ ਬਣ ਸਕਦੀ ਹੈ, ਇਹਦਾ ਉਪਮਾ
ਇਹਦੇ ਭੱਲੇ ਬਣ ਸਕਦੇ, ਇਹਦੇ ਭੱਲੇ ਬਣ ਸਕਦੇ ਨੇ
ਜੀ, ਕੀ ਨਹੀਂ ਬਣ ਸਕਦਾ,
ਇਹਦੇ ਡੋਸਾ ਬਣ ਸਕਦਾ, ਬੜਾ ਕੁਝ ਬਣ ਸਕਦਾ, ਬੈਟਰ ਬਣ ਗਿਆ ਤਾਂ ਕੁਝ।
ਸਟੀਵੀਆ ਪਾ ਕੇ ਨਾ, ਇਹਦੇ ਸਟੀਵੀਆ ਪਾ ਕੇ ਥੋੜਾ ਜਿਹਾ ਉਸ ਰੈਸਪੀ ਦੇਖ ਲਿਓ, ਮਿੱਠੀ ਜਗ੍ਹਾ ਤੇ ਸਟੀਵੀਆ ਪਾ ਕੇ ਦਾ ਢੋਕਲਾ ਬਣਾ ਕੇ ਬੱਚਿਆਂ ਨੂੰ ਖਵਾਓ, 5-4 ਦਿਨ ਚ ਬੱਚੇ ਨੂੰ ਆਦਤ ਪੈਣੀ ਹੈ। ਮੇਨ ਚੀਜ਼ ਜਿਹੜੀ ਅੱਜ ਦੇ ਟਾਈਮ ਚ ਕੁਲਵੰਤ ਜੀ, ਮੈਂ ਸਿੰਪਲ ਜੀ ਗੱਲ ਕਰਨਾ, ਤੁਸੀਂ ਆਪਣੇ ਵਾਲਾ ਸਾਈਡ ਪੰਜਾਬ ਦੇ ਬੱਚਿਆਂ ਦੀ ਹਾਈਟ ਦੇਖ ਲਓ ਤੇ ਪਾਕਿਸਤਾਨ ਵਾਲੇ ਸਾਈਡ ਤੇ ਪੰਜਾਬ ਦੇ ਬੱਚਿਆਂ ਦੀ ਹਾਈਟ ਦੇਖ ਲਓ, ਮੈਂ ਕਹਿੰਦਾ 1.5-1.5 ਫੁੱਟ ਦਾ ਫਰਕ ਹੈ। ਆਪਣੇ ਬੱਚਿਆਂ ਨੂੰ ਆਪਾਂ ਪ੍ਰੋਟੀਨ ਖਵਾ ਹੀ ਨਹੀਂ ਰਹੇ, ਪਤਾ ਨਹੀਂ ਕੀ ਗੱਲ ਮਾਪਿਆਂ ਨੂੰ ਇਹਦੀ ਨੌਲੇਜ ਨਹੀਂ ਹੈ। ਜਿਹੜੇ ਖਵਾ ਰਹੇ ਨੇ ਉਹ 4000 ਰੁਪਏ 5000 ਰੁਪਏ ਡੱਬੇ ਵਾਲਾ ਲੀਨ ਪ੍ਰੋਟੀਨ ਖਿਲਾ ਰਹੇ ਹੈ, ਉਹ ਫਿਊਚਰ 'ਚ ਉਹਨਾਂ ਨੂੰ ਨਪੁੰਸਕ ਕਰ ਲੈਣਗੇ। ਮਾੜੀ ਜਨਤਾ ਆਪਣੀ ਪਹਿਲਾਂ ਹੀ ਬਾਹਰ ਚਲੀ ਗਈ ਜਿਹੜੀ ਬਚੀ ਸੀਗੀ, ਜਿਹੜੀ ਉਰੇ ਰਹਿ ਜਾਣੀ ਹੈ ਉਹ ਵਿਚਾਰੇ ਗਲਤ ਚੀਜ਼ਾਂ ਖਾ ਕੇ ਅਗਲੀ ਪ੍ਰਜਨਨ ਕਰਨ ਦੀ ਸ਼ਕਤੀ ਹੀ ਖੋਈ ਜਾਂਦੇ ਆ। ਨਾ, ਜੇ ਤੁਸੀਂ ਪ੍ਰੋਟੀਨ ਲੈਣਾ, ਸਾਡਾ ਪਿਓਰ ਪ੍ਰੋਟੀਨ ਪ੍ਰੋ ਤੇ ਪ੍ਰੋਟੀਨ ਪ੍ਰੋ ਦੋ ਚੀਜ਼ਾਂ ਨੇ ਜੀ, ਮਾਪਿਆਂ ਲਈ ਬਜ਼ੁਰਗਾਂ ਲਈ ਪ੍ਰੋਟੀਨ ਪ੍ਰੋ, ਉਹੀ ਦਾਲ ਚ ਪਾ ਦਿਓ। <laughs> ਤੇ ਬੱਚਿਆਂ ਲਈ ਟੇਸਟ ਚਾਹੀਦਾ, ਚਾਕਲੇਟ ਫਲੇਵਰ ਚਾਹੀਦਾ, ਪ੍ਰੋਟੀਨ ਪ੍ਰੋ। ਲੀਚੀ ਦੀ ਸਕਿਨ ਤੋਂ ਬਣਾਇਆ ਕੁਲਵੰਤ ਜੀ, ਜਿਵੇਂ ਦੱਸਿਆ ਫਰਮੈਂਟਡ ਹੈ, ਵਿੱਚ ਕੋਈ ਵੀ ਗੜਬੜ ਚੀਜ਼ ਨਹੀਂ ਪਾਈ। ਪਹਿਲੀ ਗਰੰਟੀ ਮੇਰੀ ਇਹ ਹੈ ਕਿ ਉਹ ਮੈਂ ਆਪ ਪੀ ਸਕਦਾ, ਹੈ ਨਾ, ਉਸ 'ਚ ਕੋਈ ਅਜੀਨੋਮੋਟੋ ਨਹੀਂ, ਕੋਈ ਉਸ 'ਚ ਆਰਟੀਫਿਸ਼ੀਅਲ ਐਮਲਸੀਫਾਇਰ ਨਹੀਂ, ਉਸ 'ਚ ਬਦਾਮ ਦਾ ਪਾਊਡਰ ਹੈ ਜੀ, ਹੈ ਨਾ, ਉਸ 'ਚ ਉਹ ਹੈ ਜਿਹਨੂੰ ਆਪਾਂ ਕਹਿੰਦੇ ਆ ਕਿ ਖੋਪੇ ਤੋਂ ਕੱਢਿਆ ਤੇਲ ਦਾ ਪਾਊਡਰ ਹੈ, ਉਹਦੇ 'ਚ ਪ੍ਰੋਟੀਨ ਹੈ ਤੇ ਉਸ 'ਚ ਚੋਕੋ ਦਾ ਫਲੇਵਰ ਹੈ, ਉਹ ਵੀ ਕਿਵੇਂ ਪਿਓਰ ਕੋਕੋ ਪਾਊਡਰ। ਤਾਂ ਜੇ ਮਾਪਿਆਂ ਨੂੰ ਪ੍ਰੋਟੀਨ ਪੂਰਾ ਕਰਨਾ, ਮੈਂ ਕੀ ਕਰੂੰਗਾ, ਦਾਲ ਬਣਾਉਂਗਾ ਜਿਵੇਂ ਮੈਂ ਦੱਸੀ ਹੈ, ਉਸ 'ਚ ਪਿਓਰ ਪ੍ਰੋਟੀਨ ਪ੍ਰੋ ਹੈ ਸਾਡਾ, ਕੱਲਾ ਸਿੱਧਾ ਪਿਓਰ ਹੈ, ਉਸ 'ਚ 1 ਟੀਸਪੂਨ ਉਹ ਪਾ ਦੂੰਗਾ, ਪ੍ਰੋਟੀਨ ਪੂਰਾ ਹੋ ਗਿਆ। ਫਰਮੈਂਟਡ ਪ੍ਰੋਟੀਨ ਹੈ, ਵਧੀਆ ਚੀਜ਼ ਹੈ। ਜੇ ਬੱਚਿਆਂ ਨੂੰ ਦੇਣਾ ਤੁਸੀਂ ਤਾਂ ਪਿਓਰ ਪ੍ਰੋਟੀਨ ਪ੍ਰੋ। ਬਟ ਜੇ ਤੁਸੀਂ ਆਹ ਦਾਲ ਵੀ ਫਰਮੈਂਟ ਕਰਕੇ ਐਵੇਂ ਖਾ ਸਕਦੇ ਹੋ, ਬੱਲੇ ਬੱਲੇ ਆ। ਇੱਕ ਛੋਟੀ ਗਲਤੀ ਲੋਕੀ ਕਰਦੇ ਆ ਕੁਲਵੰਤ ਜੀ, ਉਹ ਵੀ ਦੱਸਣੀ ਜ਼ਰੂਰੀ ਹੈ। ਜਿਹੜਾ ਬਾਜ਼ਾਰ ਚੋਂ ਬੇਸਨ ਖਰੀਦ ਲੈਂਦੇ ਨਾ ਤੇ ਸੋਚਦੇ ਬੇਸਨ ਹੈ, ਉਹ ਰਿਫਾਈਨਡ ਬੇਸਨ ਹੁੰਦਾ। ਬੇਸਨ ਛੋਲਿਆਂ ਦਾ ਆਟਾ ਅਸਲ 'ਚ। ਛੋਲੇ ਥੋੜੇ ਨਾ ਖੁਰਦਰੇ ਹੁੰਦੇ ਆ, ਤੇ ਉਹਨੂੰ ਕੀ ਕਰਦੇ, ਉਹਨੂੰ ਫਿਲਟਰ ਲਾ ਕੇ ਉਹਨੂੰ ਜਾਲੀ ਲਾ ਦਿੰਦੇ ਆ।
ਹੂੰ ਬਿਲਕੁਲ
ਨਾ, ਆਪਾਂ ਨੂੰ ਸਾਰਾ ਚਾਹੀਦਾ। ਜੇ ਬੇਸਨ ਬਣਾਉਣਾ ਘਰੇ ਬਣਾ ਲਓ। ਜੇ ਤੁਸੀਂ ਚਿੱਲਾ ਬਣਾਉਣਾ ਨਾ ਬੇਸਨ ਦਾ, ਭਿਓ ਕੇ, ਮੈਂ ਕਹਿੰਦਾ 1-1.5 ਦਿਹਾੜੀ ਭਿਓ ਲਓ ਛੋਲਿਆਂ ਨੂੰ, ਬਿਲਕੁਲ ਭੈਣ ਉਹ ਬਣ ਜਾਣਗੇ, ਕਹਿੰਦੇ ਉਹ ਜਿਵੇਂ ਕਹਿੰਦੇ ਆਪਾਂ ਨਰਮ ਹੋ ਜਾਣਗੇ।
ਨਰਮ ਹੋ ਜਾਣਾ।
ਉਹਨਾਂ ਨੂੰ ਫਿਰ ਮਸਲ ਕੇ ਤੁਸੀਂ ਉਹਦਾ ਚਿੱਲਾ ਬਣਾ ਲਓ, ਉਹਦੀ ਐਵੇਂ ਚਾਹੇ ਉਹਨਾਂ ਨੂੰ ਫਰਮੈਂਟ ਵੀ ਕਰ ਲਓ, ਉਹਦੇ ਵਿੱਚ ਚਾਹੇ ਵਿੱਚ ਪਾ ਕੇ ਤੁਸੀਂ ਮੇਥੀ ਦਾਣਾ, ਜਿਹੜੀ ਵੀ ਦਾਲਾਂ ਨੇ, ਜਿੰਨੀਆਂ ਵੀ ਦਾਲਾਂ ਚਣੇ ਨੇ, ਇਹਨਾਂ 'ਚ ਥੋੜਾ ਕਾਰਬੋਹਾਈਡਰੇਟ ਹੁੰਦਾ, ਉਹ ਕਾਰਬੋਹਾਈਡਰੇਟ ਫਰਮੈਂਟੇਸ਼ਨ 'ਚ ਹੈਲਪ ਕਰ ਸਕਦਾ। ਕੁਲਵੰਤ ਜੀ, ਬੜੀ ਸੋਹਣੀ ਚੀਜ਼ਾਂ ਬਣ ਸਕਦੀਆਂ। ਇਹ ਛੋਲੇ ਨਾ ਬਿਲਕੁਲ ਪੀਸ ਲਏ, ਉਹਦੀ ਚਟਨੀ ਬਣਾ ਲਈ, ਉਸ 'ਚ ਕੱਦੂਕਸ ਕਰਤੀ ਗੋਭੀ, ਹੈ ਨਾ, ਵਿੱਚੇ ਪਾਤਾ ਆਪਣਾ ਕਰੀ ਪੱਤਾ ਬਰੀਕ ਜਿਹਾ ਕਰਕੇ ਡਰਾਈ ਕਰਕੇ, ਮਸਾਲੇ ਧਨੀਆ ਧੁਨੀਆ ਪਾ ਕੇ ਨਾ ਇਹਨੂੰ ਬਿਲਕੁਲ ਆਟਾ ਜਿਹਾ ਬਣਾ ਕੇ ਚਾਹੇ ਰੋਟੀ ਬਣਾ ਲਓ, ਫਿਰ ਬਣਦੀ ਹੈ। ਰੋਟੀ ਬਣਾਉਣ ਲਈ ਥੋੜੀ ਸਕੀਮ ਲਾਣੀ ਪੈਣੀ ਹੈ ਇਹਦੇ ਵਿੱਚ, ਤਾਂ ਉਹ ਪੈ ਜਾਂਦੀ ਹੈ ਕੁਲਵੰਤ ਜੀ।
ਹੂੰ
ਇੱਕ ਸਾਡਾ ਤਰੀਕਾ ਹੁੰਦਾ, ਕਿਉਂਕਿ ਗਲੂਟਨ ਨਹੀਂ ਨਾ ਹੁੰਦੀ ਇਹਨਾਂ 'ਚ, ਇਹ ਜੁੜਦੇ ਨਹੀਂ, ਤਾਂ ਗਲੂਟਨ ਆਪਾਂ ਨੂੰ ਚਾਹੀਦੀ ਵੀ ਨਹੀਂ, ਉਹ ਤਾਂ ਆਪ ਇੱਕ ਗੰਦਾ ਫਾਈਟੋਨਿਊਟ੍ਰੀਐਂਟ ਹੈ, ਸੌਰੀ ਫਾਈਟੋਨਿਊਟ੍ਰੀਐਂਟ ਐਂਟੀ ਨਿਊਟ੍ਰੀਐਂਟ ਹੈ। ਅਸੀਂ ਕੀ ਕਰਾਂਗੇ, ਇਹਦੇ ਵਿੱਚ ਨਾ ਈਸਬਗੋਲ ਪਾ ਲਓ।
ਹੂੰ
ਈਸਬਗੋਲ ਇਹਨੂੰ ਚਿਪਕਣ ਵਾਲੀ ਉਹ ਦੇ ਦਿੰਦਾ, ਤੁਸੀਂ ਪੇੜਾ ਬਣਾ ਸਕਦੇ ਹੋ। ਜਿਵੇਂ ਆਪਾਂ ਮੇਥੀ ਰੋਟੀ ਨਹੀਂ ਬਣਾਉਂਦੇ ਕਾਗਜ਼ ਦੇ ਉੱਪਰ ਲਿਫਾਫੇ ਦੇ ਉੱਪਰ ਰੱਖ ਕੇ, ਉਵੇਂ ਕਰਕੇ ਇਹਦੀ ਰੋਟੀ ਬਣਾ ਕੇ ਮੈਂ ਕਹਿੰਦਾ ਤੁਸੀਂ ਖਾ ਕੇ ਦੇਖੋ, ਨਾਲੇ ਤਾਂ ਰੋਟੀ ਵਾਲੀ ਫੀਲਿੰਗ ਆ ਜਾਊਗੀ, ਪ੍ਰੋਟੀਨ ਵੀ ਚਲਾ ਜਾਊਗਾ ਬਿਨਾਂ ਕਾਰਬੋਹਾਈਡਰੇਟ ਤੋਂ।
ਹੂੰ ਹੂੰ ਹੂੰ
ਤਾਂ ਥੋੜਾ ਕ੍ਰੀਏਟਿਵ ਹੋਣਾ ਪੈਣਾ।
ਫਾਈਬਰ ਆ ਜਾਏਗਾ, ਫਾਈਬਰ ਆ ਜਾਏਗਾ, ਇਸਬਗੋਲ ਜਿਹੜਾ ਫਾਈਬਰ ਹੁੰਦਾ ਜਿਹੜਾ, ਬਿਲਕੁਲ।
ਹਾਂ, ਬਹੁਤ ਸੋਹਣੀ ਚੀਜ਼ਾਂ ਕੁਲਵੰਤ ਜੀ, ਭੁੱਖ ਨਹੀਂ ਲੱਗੇਗੀ। ਤੇ ਗੱਲ ਇਹ ਹੈ, ਲੋਕੀ ਨਾ ਇੱਕ ਰੱਟ 'ਚ ਫਸ ਗਏ। ਰੱਟ ਅੰਗਰੇਜ਼ੀ ਦਾ ਵਰਡ ਹੈ ਕਿ ਇੱਕ ਫੋਰੋ ਹੈ, ਇੱਕ ਜਿਵੇਂ ਆਪਾਂ ਕਹਿੰਦੇ ਇੱਕ ਚੈਨਲ ਬਣ ਗਿਆ, ਉਹ ਚੈਨਲ ਤੋਂ ਨਿਕਲ ਨਹੀਂ ਸਕਦੇ, ਇੱਕ ਰਸਤਾ ਬਣ ਗਿਆ ਡੂੰਘਾ, ਰੱਟ ਕਹਿੰਦੇ ਉਹਨੂੰ, ਜਿਵੇਂ ਟਾਂਗੇ ਦਾ ਰਸਤਾ ਨਾ ਹੁੰਦਾ, ਟਾਂਗੇ ਦਾ ਟਾਇਰ ਦਾ ਰਸਤਾ ਬਣ ਜਾਂਦਾ, ਉਸ ਚੋਂ ਨਿਕਲਣਾ ਔਖਾ ਹੋ ਜਾਂਦਾ। ਲੋਕੀ ਰੋਟੀ ਬਣਾਉਣ 'ਚ ਇੰਨੇ ਈਜ਼ੀ ਉਸ 'ਚ ਪੈ ਗਏ ਕਿ ਇਹ ਨਹੀਂ ਸੋਚ ਰਹੇ ਉਹਦੇ ਸਾਈਡ ਇਫੈਕਟ ਕੀ ਨੇ। ਡਾਕਟਰ ਵਿਲੀਅਮ ਡੇਵਿਸ ਦੀ ਬੁੱਕ ਹੈ ਜੀ ਦ ਵੀਟ ਬੈਲੀ, ਪਲੀਜ਼ ਪੜ੍ਹਿਓ, ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕਰਿਆ ਉਹਨਾਂ ਨੇ ਕਿ ਵੀਟ, ਜਿਹਨੂੰ ਤੁਸੀਂ ਗੇਹੂੰ, ਆਟਾ, ਕਣਕ ਕਹਿੰਦੇ ਹੋ, ਕਿਉਂ ਨਹੀਂ ਖਾਣੀ ਚਾਹੀਦੀ। ਹਰ ਇੱਕ ਕੋਈ ਕਹਿੰਦਾ ਨਾ ਖਾਓ, ਕਿਉਂ ਨਹੀਂ ਖਾਣੀ ਜਮਨੀ ਜ਼ਰੂਰੀ ਹੈ। ਕਾਰਬੋਹਾਈਡਰੇਟ ਹੈ, ਵਿੱਚ ਗਲੂਟਨ ਹੈ, ਵਿੱਚ ਇੱਕ ਪ੍ਰੋਟੀਨ ਹੈ ਜਿਹੜਾ ਤੁਹਾਨੂੰ ਬਹੁਤ ਤੰਗ ਕਰ ਸਕਦਾ ਹੈ, ਹੈ ਨਾ। ਤਾਂ ਹੀ ਬੱਚਿਆਂ ਨੂੰ ਅੱਜ ਕੱਲ੍ਹ ਨਵੇਂ ਨਵੇਂ ਪ੍ਰੋਬਲਮਾਂ, ਜਿਹਨੂੰ ਕਹਿੰਦੇ ਆਪਾਂ ਸੀਲੀਅਕ ਹੋ ਗਈ, ਉਹ ਗਲੂਟਨ ਇੰਟੋਲਰੈਂਸ ਹੋ ਗਈ, ਵੀਟ ਐਲਰਜੀ ਹੋ ਗਈ, ਤਾਂ ਹੀ ਹੋ ਰਹੀਆਂ ਨੇ। ਆਪਾਂ ਤਾਂ ਆਲਟਰਨੇਟ ਲੱਭਣੇ ਆ। ਇਹਦਾ ਰੰਗ ਵੀ ਬੜਾ ਸੋਹਣਾ ਹੁੰਦਾ, ਦਾਲਾਂ ਦੇ ਕਰਕੇ ਨਾ ਯੈਲੋ ਜਿਹਾ ਰੰਗ ਆ ਜਾਂਦਾ। ਤੁਸੀਂ ਦਾਲਾਂ ਨਾਲ ਛੋਲੇ ਵੀ ਫਰਮੈਂਟ ਕਰ ਸਕਦੇ ਹੋ, 5-4 ਦਾਲਾਂ ਮਿਕਸ ਕਰਕੇ ਫਰਮੈਂਟ ਕਰ ਲਓ। ਮੈਂ ਕਹਿੰਦਾ ਕੋਈ ਕਾਂਡ ਕੱਢ ਕੇ ਮੈਨੂੰ ਵੀਡੀਓ ਬਣਾ ਕੇ ਭੇਜੋ, ਮੈਂ ਲੋਕਾਂ ਨੂੰ ਭੇਜੂੰਗਾ। ਜਿਵੇਂ ਜਿਹੜੀ ਵੀਡੀਓ ਮੈਂ ਪਾਈ, ਉਹ ਸਿੰਮੀ ਨੇ ਬਣਾਈ ਸੀ ਵੀਡੀਓ, ਉਹ ਲੋਕਾਂ ਨੂੰ ਇੰਨੀ ਪਸੰਦ ਆਈ ਕੁਲਵੰਤ ਜੀ, ਮੈਂ ਤਾਂ ਇੰਸਟਾ ਤੇ ਪਾਤੀ, ਲੋਕਾਂ ਨੂੰ ਬਹੁਤ ਪਸੰਦ ਆਈ। ਤਾਂ ਆਪਾਂ ਚਾਹੁੰਦੇ ਚੰਗੀ ਚੀਜ਼ ਤੁਸੀਂ ਆਪਣੇ ਘਰੇ ਬਣਾਓ ਜਿਸ 'ਚ ਕੋਈ ਹਿੰਗ ਫਟਕੜੀ ਨਹੀਂ ਲੱਗ ਰਹੀ। ਕਰਨਾ ਕੀ ਜੀ, ਦੇਖੋ ਰਾਤ ਨੂੰ ਭਿਓ ਕੇ ਸੋ ਗਏ ਜਾਂ ਇੱਕ ਦਿਨ 'ਚ ਭਿਓ ਕੇ ਸੋ ਗਏ, ਕਰਤੀ ਰਾਤ ਨੂੰ ਦੂਜੀ ਭਿਓਤੀ, ਉਹ ਸੱਚ ਰਗੜਤੀ, ਸਵੇਰੇ ਤੁਹਾਡੇ ਕੋਲ ਚੀਜ਼ ਤਿਆਰ ਹੈ। ਤੇ ਇੱਕ ਚਲਾ ਇਹਦਾ ਫਾਇਦਾ ਕੁਲਵੰਤ ਜੀ, ਇੱਕ ਵਾਰੀ ਖਾਸੀ ਸਾਰੀ ਕਰ ਲਓ, 3-4 ਦਿਨ ਚਲਾ ਲਓ। ਗਰਮੀਆਂ 'ਚ ਸ਼ਾਇਦ ਘੱਟ ਚੱਲੇਗੀ, ਮਗਰ ਸਿਮੇ ਮੈਂ ਦੱਸਿਆ ਸੀ ਗਰਮੀਆਂ 'ਚ ਵੀ ਉਹਨਾਂ ਨੇ 3-4 ਦਿਨ ਚਲਾਇਆ ਹੋਇਆ, ਉਹ ਭਰ ਕੇ ਬਣਾ ਕੇ ਰੱਖ ਲਿਆ ਫਰਿੱਜ 'ਚ, ਜਿੰਨੀ ਲੋੜ ਪਈ ਕੱਢ ਲਿਆ। ਉਹ ਤੁਸੀਂ ਜਿਹੋ ਜਿਹਾ ਮਰਜ਼ੀ ਫਲੇਵਰ ਪਾ ਲਓ। ਬੱਚਿਆਂ ਨੂੰ ਆਦਤ ਪਾਉਣ ਦੀ ਗੱਲ ਹੈ ਕੁਲਵੰਤ ਜੀ, ਬੱਚੇ ਉਹ ਖਾਂਦੇ ਜੋ ਮਾਪੇ ਖਾਂਦੇ ਆ। ਜੇ ਮਾਪੇ ਖਾ ਰਹੇ ਨੇ ਹਨਾ ਚੀਜ਼ ਬਰਗਰ, ਚਿਪਸ, ਪਰੌਂਠੇ, ਤਾਂ ਬੱਚੇ ਦੇ ਵੀ ਟੇਸਟ ਬਡ ਉਹੀ ਹੈ, ਜੋ ਘਰ 'ਚ ਬਣੇਗਾ ਉਹੀ ਖਾਏਗਾ ਉਹ। ਬਹੁਤ ਮੈਟਰ ਕਰਦਾ ਹੈ। ਤਾਂ ਆਪਣੀ ਗੁਜ਼ਾਰਿਸ਼ ਇਹ ਹੈ ਜੀ, ਚੰਗਾ ਪ੍ਰੋਟੀਨ, ਕਾਰਬੋਹਾਈਡਰੇਟ ਘੱਟ, ਤੇ ਹਾਂ ਆਫ ਕੋਰਸ ਜਦ ਪ੍ਰੋਟੀਨ ਖਾਣਾ ਨਾਲ ਫੈਟ ਖਾਓ, ਇਹਦੇ ਉੱਪਰ ਪਾਓ ਘੀ, ਮੱਖਣ, ਕੋਕੋਨਟ ਆਇਲ, ਵਧੀਆ ਤੇਲ ਹੈ ਨਾ, ਅਲਸੀ ਦਾ ਤੇਲ ਮਿਲ ਜੇ ਚੰਗੀ ਕੁਆਲਿਟੀ ਦਾ, ਇਹੋ ਜਿਹੀ ਕੋਈ ਚੀਜ਼ ਉਹ ਖਾਓ, ਜ਼ਰੂਰੀ ਹੈ ਜੀ।
ਤੇ ਮੈਨੂੰ ਦਰਸ਼ਕਾਂ ਵੱਲੋਂ ਮੈਂ ਇਹ ਪੁੱਛਣਾ ਚਾਹਾਂਗਾ ਕਿ ਤੁਸੀਂ ਜਿਹੜਾ ਇਹ ਦੱਸਿਆ ਹੈਗਾ ਪ੍ਰੋਟੀਨ, ਦਾਲਾਂ ਦਾ ਪ੍ਰੋਟੀਨ, ਕੀ ਇਹ ਦਾਲਾਂ ਦਾ ਪ੍ਰੋਟੀਨ ਜਿਹੜਾ ਹੈਗਾ ਇਹ ਉਹ ਜਿਹਦਾ ਫਰਮੈਂਟ ਕੀਤੀ ਦਾਲਾਂ ਦਾ ਪ੍ਰੋਟੀਨ ਜਿਹੜਾ ਉਹਦੇ ਨਾਲੋਂ ਬੈਟਰ ਹੋਏਗਾ ਜਿਹੜਾ ਨਾਨ ਵੈਜ ਦੇ ਪ੍ਰੋਟੀਨ ਨਾਲੋਂ, ਉਹਦੇ ਬਰਾਬਰ ਦੇ ਅਮੀਨੋ ਐਸਿਡਸ ਹੋ ਜਾਣਗੇ ਇਹਦੇ 'ਚ ਵੀ?
ਆਲਮੋਸਟ ਉਹਦੇ ਬਰਾਬਰ ਪਹੁੰਚ ਜਾਊਗਾ ਆਲਮੋਸਟ, ਕਿਉਂਕਿ ਨਾਨ ਵੈਜ ਦਾ ਪ੍ਰੋਟੀਨ ਨਾ ਆਪਣੀ ਬਾਡੀ ਲੈਣ ਦੀ ਛੇਤੀ ਹੈ, ਮਗਰ ਫਰਮੈਂਟਡ ਪ੍ਰੋਟੀਨ ਉੱਥੇ ਹੀ ਗੱਲ ਪਹੁੰਚਦੀ ਹੈ। ਤਾਂ 19-21 ਦਾ ਫਰਕ ਰਹਿ ਜੇ, ਇੱਕ ਦੋ ਅਮੀਨੋ ਐਸਿਡ ਉੱਪਰ ਥੱਲੇ ਰਹਿ ਜਾਣ, ਤਾਂ ਹੀ ਮੈਂ ਕਿਹਾ ਕਿ ਜਿਹੜੇ ਬਜ਼ੁਰਗਾਂ ਨੇ ਪ੍ਰੋਟੀਨ ਪੂਰਾ ਕਰਨਾ ਉਸ ਚ ਪਿਓਰ ਪ੍ਰੋਟੀਨ ਪ੍ਰੋ ਸਾਡਾ ਮੁੱਕ ਵੀ ਗਿਆ, ਪਿਓਰ ਪ੍ਰੋਟੀਨ ਪ੍ਰੋ ਮੈਨੂੰ ਲੱਗਦਾ ਹੈ ਵੀ ਨਹੀਂ, ਮੰਗਾਉਣਾ ਪੈਣਾ ਹੋਰ, ਮਗਰ ਉਹ ਪਾ ਕੇ ਦੇ ਦਿਓ ਤਾਂ ਉਹ ਤੁਹਾਡੇ ਅਮੀਨੋ ਐਸਿਡਸ ਵੀ ਆ ਗਏ, ਪ੍ਰੋਟੀਨ ਦੀ ਕੰਜ਼ੰਪਸ਼ਨ ਵੀ ਪੂਰੀ ਹੋ ਗਈ ਜੀ।
ਜੀ, ਤੇ ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਕੀ ਉਹ ਇਹ ਖਾ ਸਕਦੇ ਨੇ?
ਹਾਂ, ਥੋੜਾ ਬਹੁਤ। ਕਿੰਨਾ ਯੂਰਿਕ ਐਸਿਡ ਵਧਿਆ ਹੈ ਪਹਿਲੀ ਚੀਜ਼ ਤਾਂ ਇਹ ਪਤਾ ਹੋਣੀ ਚਾਹੀਦੀ ਹੈ। ਉਹਨਾਂ ਨੂੰ ਮੈਂ ਇੱਕ ਪ੍ਰੋਟੋਕੋਲ ਹੋਰ ਫੋਲੋ ਕਰਾਉਂਗਾ। ਹਰ ਵਾਰੀ ਖਾਣ ਤੋਂ ਪਹਿਲਾਂ ਪਹਿਲੀ ਗੱਲ ਐਪਲ ਸਾਈਡਰ ਜਾਂ ਬੀਟਨ ਹਾਈਡਰੋਕਲੋਰਾਈਡ, ਤੇ ਬੜਾ ਲਾ ਲਾ ਕੇ ਨਹੀਂ ਖਾਣਾ, ਥੋੜਾ ਜਿਹਾ ਖਾਣਾ, ਢਿੱਡ ਵੀ ਭਰ ਲਓ, ਕੋਈ ਚੱਕਰ ਨਹੀਂ ਹੈ। ਤਾਂ ਰਾਤ ਨੂੰ ਸੌਣ ਲੱਗੇ ਤੁਸੀਂ ਬੇਕਿੰਗ ਸੋਡਾ ਲੈ ਕੇ ਸੋ ਜਾਣਾ, ਮਗਰ ਇਹ ਨੁਕਸਾਨ ਕੀ ਹੈ, ਢਿੱਡ ਦੀ ਐਸਿਡਿਟੀ ਮਾਰਦਾ ਹੈ। ਤਾਂ ਸਵੇਰੇ ਉੱਠਦੇ ਸਾਰ ਐਪਲ ਸਾਈਡਰ ਤੇ ਨਾਲ ਵਿੱਚ ਚਾਹੇ ਬੀਟਨ ਹਾਈਡਰੋਕਲੋਰਾਈਡ ਲੈ ਲੈਣਾ ਤਾਂ ਕਿ ਐਸਿਡਿਟੀ ਵਾਪਸ ਆ ਜਾਏ ਜੀ।
ਜੀ ਰਵਿੰਦਰ ਜੀ, ਤੇ ਬਹੁਤ ਸਾਰੇ ਲੋਕਾਂ ਨੂੰ ਕਿਡਨੀਜ਼ ਦੀ ਪ੍ਰੋਬਲਮ ਵੀ ਹੁੰਦੀ ਹੈ, ਕਿਡਨੀ, ਜਿਨ੍ਹਾਂ ਲੋਕਾਂ ਨੂੰ ਕਿਡਨੀ ਦੀ ਪ੍ਰੋਬਲਮ ਹੈਗੀ ਆ ਉਹਨਾਂ ਨੂੰ ਵੀ ਆ ਪ੍ਰੋਟੀਨ ਜਿਹੜਾ ਉਹ ਜ਼ਿਆਦਾ ਖਾਣ ਤੋਂ ਜਾਂ ਪ੍ਰੋਟੀਨ ਖਾਣ ਤੋਂ ਮਨਾ ਕੀਤਾ ਜਾਂਦਾ, ਕਿਉਂਕਿ ਪ੍ਰੋਟੀਨ ਨੂੰ ਕਿਡਨੀ ਨੇ ਪ੍ਰੋਸੈਸ ਕਰਨਾ ਹੁੰਦਾ ਤੇ ਉਹਦੇ ਚ ਨੈਫਰੋਨਸ ਜਦੋਂ ਬਲੌਕ ਹੋ ਜਾਂਦੇ ਨੇ ਤਾਂ ਉਹਦੇ ਚ ਫਿਰ ਅੱਗੇ ਚੱਲ ਕੇ ਪ੍ਰੋਬਲਮ ਕ੍ਰੀਏਟ ਹੋਣੀ ਸ਼ੁਰੂ ਹੋ ਜਾਂਦੀ।
ਮਨਾ ਕਰਿਆ ਹੁੰਦਾ ਜੀ।
ਕੀ ਉਹ ਵੀ ਲੈ ਸਕਦੇ ਨੇ?
ਦੇਖੋ ਉਸ ਕੇਸ 'ਚ ਤੁਹਾਨੂੰ ਡਾਕਟਰ ਨੇ ਇੱਕ ਲਿਸਟ ਦਿੱਤੀ ਹੁੰਦੀ ਹੈ ਕੀ ਖਾ ਸਕਦੇ ਹੋ ਕੀ ਨਹੀਂ ਖਾ ਸਕਦੇ। ਜੇ ਦਾਲਾਂ ਉਸ ਕੇਸ 'ਚ ਹੈਗੀਆਂ ਨੇ, ਜੇ ਲਿਸਟ ਦਿੱਤੀ ਹੋਈ ਹੈ ਦਾਲ ਤਾਂ ਖਾ ਸਕਦੇ ਹੋ, ਉਹ ਵੀ ਕਿੰਨੀ ਪੁੱਛ ਕੇ।
ਹੂੰ
ਹੁਣ ਡਿਪੈਂਡ ਕਰਦਾ ਤੁਹਾਡੀ ਡਾਇਲਿਸਿਸ ਚੱਲ ਰਹੀ ਹੈ, ਬਹੁਤ ਘੱਟ ਪ੍ਰੋਟੀਨ ਖਾਣਾ।
ਹੂੰ
ਜੇ ਕਿਡਨੀ ਰਿਪਲੇਸ ਹੋਈ ਹੋਈ ਹੈ ਤਦ ਕੁਝ ਹੋਰ ਅਲਾਊਡ ਹੁੰਦਾ। ਕਿਡਨੀ ਦੇ ਕੇਸ 'ਚ ਡਾਕਟਰ ਨੇ ਲਿਖਿਆ ਹੁੰਦਾ ਐਗਜ਼ੈਕਟ ਕਿ ਕਿਹੜੀ ਚੀਜ਼ ਨਹੀਂ ਖਾਣੀ, ਕਿਹੜੀ ਖਾਣੀ ਹੈ।
ਹੂੰ
ਅਗਰ ਉਸ 'ਚ ਦਾਲ ਲਿਖੀ ਹੋਈ ਹੈ, ਪੁੱਛੋ ਕਿੰਨੀ ਖਾ ਸਕਦੇ ਹੋ, ਫਿਰ ਉਨੀ ਖਾ ਲਓ, ਮਗਰ ਇਹ ਚੀਜ਼ ਡਾਕਟਰ ਦੀ ਸਲਾਹ ਨਾਲ ਚੱਲਣਾ ਚਾਹੀਦਾ ਹਮੇਸ਼ਾ।
ਹੂੰ ਬਹੁਤ ਸਾਰੇ ਲੋਕ ਜਿਹੜੇ ਨੇ ਉਹ gym ਜਾਂਦੇ ਨੇ, gym ਜਾਣ ਵਾਲੇ ਲੋਕ ਜਿਹੜੇ ਨੇ ਉਹ ਪ੍ਰੋਟੀਨ ਉਹਨਾਂ ਨੂੰ ਜ਼ਿਆਦਾ ਦੱਸਿਆ ਹੁੰਦਾ ਵੀ ਪ੍ਰੋਟੀਨ ਤੁਸੀਂ ਜ਼ਿਆਦਾ ਲੈਣਾ ਹੈਗਾ ਤੇ ਉਹ ਨਾਨ ਵੈਜ ਖਾਣੇ, ਮਤਲਬ ਨਾਨ ਵੈਜ ਖਾਂਦੇ ਨਹੀਂ ਹੈਗੇ ਉਹ, ਤੇ ਉਹਨਾਂ ਨੂੰ ਫਿਰ ਇਹਦੀ ਕਿੰਨੀ ਕੁ ਮਾਤਰਾ ਜਿਹੜੀ ਆ ਉਹ ਸਹੀ ਰਹੇਗੀ?
ਕੁਲਵੰਤ ਜੀ, ਪ੍ਰੋਟੀਨ ਨਾ ਬਹੁਤ ਇੰਟਰਸਟਿੰਗ ਹੈ, ਤੁਹਾਡਾ ਸਰੀਰ ਮੰਗਦਾ ਹੈ। ਜਦ ਮੈਂ 1 ਮੀਲ ਅ ਡੇ ਤੇ ਸੀ ਨਾ, ਤੇ ਮੈਂ ਸਾਈਕਲਿੰਗ ਕਰਨ ਲੱਗ ਗਿਆ ਬਹੁਤ, ਮੈਨੂੰ ਦੋ ਵਾਰੀ ਭੁੱਖ ਲੱਗਣ ਲੱਗ ਗਈ, ਮੇਰੀ ਬਾਡੀ ਮੰਗਣ ਲੱਗ ਗਈ। ਤਾਂ ਅਗਰ ਤੁਹਾਡੀ ਬਾਡੀ ਮੰਗ ਰਹੀ ਹੈ, ਤੁਹਾਨੂੰ ਉਸ ਪ੍ਰੋਟੀਨ ਦੇਣਾ ਪੈਣਾ। ਜਿਵੇਂ ਅੰਡੇ ਖਾਣੇ ਲੋਕ ਜੋ gym ਲਾਉਂਦੇ, ਅੰਡੇ ਖਾਣੇ ਪੈ ਜਾਂਦੇ ਆ, ਕਿਉਂ? ਬਾਡੀ ਪ੍ਰੋਟੀਨ ਮੰਗਦੀ ਹੈ। ਮਗਰ ਵੈਜੀਟੇਰੀਅਨ ਬੰਦੇ ਲਈ ਮੈਂ ਪਿਓਰ ਪ੍ਰੋਟੀਨ ਪ੍ਰੋ ਜਾਂ ਪ੍ਰੋਟੀਨ ਪ੍ਰੋ, ਪ੍ਰੋਟੀਨ ਪ੍ਰੋ ਆਪਣਾ ਮਿੱਠੇ ਵਾਲਾ, ਸਵੀਟਨੈਸ ਵਾਲਾ, ਪਿਓਰ ਪ੍ਰੋਟੀਨ ਪ੍ਰੋ ਬਿਨਾਂ ਉਸ ਤੋਂ ਹੈ, ਇਹ ਦੋਨਾਂ ਚੋਂ ਵੀ ਇੱਕ ਚੀਜ਼ ਰეკਮੈਂਡ ਕਰੂੰਗਾ। ਪਲੱਸ ਉਹਨਾਂ ਨੂੰ ਕਹੂੰਗਾ ਛੋਲੇ, ਸਪਰਾਊਟਸ, ਦਾਲਾਂ ਖਾਣ, ਕਿਉਂਕਿ ਅਗਰ ਵੈਜੀਟੇਰੀਅਨ ਹੈ ਤਾਂ।
ਇਹ ਦਾਲਾਂ ਤੋਂ ਇਲਾਵਾ ਤੁਸੀਂ ਛੋਲਿਆਂ ਦਾ ਨਾਮ ਲਿਆ, ਕੀ ਕੁਝ ਹੋਰ ਵੀ ਐਸੇ ਹੈਗੇ ਨੇ ਜਿਨ੍ਹਾਂ 'ਚੋਂ ਉਹਨਾਂ ਨੂੰ ਪ੍ਰੋਟੀਨ ਜਿਹੜਾ ਭਰਪੂਰ ਮਾਤਰਾ 'ਚ ਮਿਲ ਸਕਦਾ? ਤੇ ਕੀ ਉਹਨਾਂ ਦੇ ਵਿੱਚ, ਕਿਉਂਕਿ ਹੁਣ ਜਦੋਂ ਗੱਲ ਆਈ ਹੈਗੀ ਹੈ ਕਿ ਲੈਕਟਿਨ ਦੀ, ਤੇ ਉਹ ਫਿਰ ਹੋਰਾਂ ਦੇ ਵਿੱਚ ਵੀ ਹੋਏਗਾ ਕਿਉਂਕਿ ਪਲਾਂਟ ਬੇਸ ਹੋਣਗੇ, ਤਾਂ ਉਹਨਾਂ ਨੂੰ ਫਿਰ ਆਪਾਂ ਕਿਵੇਂ ਸੈੱਟ ਕਰਨਾ ਤੇ ਹੋਰ ਕਿਹੜੀਆਂ ਚੀਜ਼ਾਂ ਨੇ ਜਿੱਥੋਂ ਪ੍ਰੋਟੀਨ ਮਿਲੇਗਾ ਜ਼ਿਆਦਾ?
ਹਾਂਜੀ, ਐਵੇਂ ਹੈ ਜੀ ਕੁਲਵੰਤ ਜੀ, ਦੇਖੋ ਮਸ਼ਰੂਮਸ ਹੈ, ਕੋਈ ਵੀ ਗੜਬੜ ਚੀਜ਼ ਨਹੀਂ ਹੈ, ਮਸ਼ਰੂਮ ਖਾ ਸਕਦੇ। ਪਨੀਰ ਆਰਗੈਨਿਕ ਮਿਲ ਜੇ ਗਾਂ ਦੇ ਦੁੱਧ ਦਾ, ਕੋਈ ਚੱਕਰ ਨਹੀਂ ਹੈ। ਜਿਹੜੇ ਪਲਾਂਟ ਦੀ ਚੀਜ਼ਾਂ ਆਈਆਂ ਨੇ ਨਾ, ਉਹਨਾਂ 'ਚ ਥੋੜਾ ਲੈਕਟਿਨਸ ਹੁੰਦੇ ਆ, ਉਹਨਾਂ ਨੂੰ ਫਰਮੈਂਟ ਕਰ ਲਓ, ਉਹਨਾਂ ਨੂੰ ਸੀਟੀ ਮਰਵਾ ਲਓ। ਜਿਵੇਂ ਹੁਣ ਰਾਜਮਾ ਹੈ, 90% ਲੋਕਾਂ ਨੂੰ ਰਾਜਮਾ ਤੰਗ ਕਰਦੇ ਆ, ਮੈਂ ਤਾਂ ਖਵਾਉਂਦਾ ਹੀ ਨਹੀਂ। ਛੋਲੇ, ਪਲਸਿਸ ਜਿਹਨੂੰ ਦਾਲਾਂ ਕਹਿੰਦੇ ਆ, ਉਹ ਅਲਾਊਡ ਨੇ, ਉਹ ਖਵਾ ਦਿਓ। ਤਾਂ ਇਹ ਚੀਜ਼ਾਂ ਲੱਭਣੀਆਂ ਪੈਂਦੀਆਂ ਕਿ ਵੈਜੀਟੇਰੀਅਨ ਬੰਦਾ ਕੀ ਖਾ ਸਕਦਾ। ਟੋਫੂ, ਸੋਇਆ ਬਿਲਕੁਲ ਨਹੀਂ ਖਵਾਉਂਦਾ ਮੈਂ। ਜੀ।
ਤੇ ਪਨੀਰ ਜੇ ਬੰਦੇ ਨੇ ਖਾਣਾ ਤਾਂ ਕਿੰਨਾ ਕੁ ਖਾ ਸਕਦਾ?
ਕੁਲਵੰਤ ਜੀ, ਜਿਵੇਂ 150 ਗ੍ਰਾਮ ਤੱਕ, 150 ਗ੍ਰਾਮ ਪਨੀਰ, ਹਾਂ ਮੈਕਸਿਮਮ, ਇਸ ਤੋਂ ਜ਼ਿਆਦਾ ਨਹੀਂ, ਕਿਉਂਕਿ ਅਗਰ ਤੁਸੀਂ weight ਲਾਉਂਦੇ ਹੋ, ਤੁਸੀਂ ਦੋ ਵਾਰੀ ਖਾ ਲਓ, 5-7 ਘੰਟੇ ਦੀ ਡਿਊਰੇਸ਼ਨ 'ਚ ਦੋ ਵਾਰੀ ਖਾ ਲਓ 150-150 ਗ੍ਰਾਮ, ਮਗਰ ਐ ਨਹੀਂ ਹੈ ਇੱਕੋ ਵਾਰੀ ਅੱਧਾ ਕਿਲੋ ਪਨੀਰ ਖਾ ਲਿਆ, ਉਹ ਗਲਤ ਹੈ।
150 ਗ੍ਰਾਮ।
ਤੁਹਾਡੇ ਕਿਡਨੀ ਤੇ ਤੁਹਾਡੇ ਲਿਵਰ ਤੇ ਪ੍ਰੈਸ਼ਰ ਪੈਂਦਾ।
ਤੇ ਇਹ ਆਮ ਬੰਦਾ ਜਿਹੜਾ ਉਹਨੂੰ ਕਿੰਨਾ ਲੈਣਾ ਚਾਹੀਦਾ?
ਕੁਲਵੰਤ ਜੀ, ਡਿਪੈਂਡ ਕਰਦਾ ਕਿਵੇਂ ਦਾ ਬੰਦਾ ਹੈ, ਉਹਨੂੰ ਕਿਹੜੀ ਚੀਜ਼ ਹੈ। ਲਿਵਰ ਫੈਟੀ ਹੈ, ਘੱਟ ਪ੍ਰੋਟੀਨ ਖਾਣਾ ਹੈ ਨਾ। PCOD PCOS ਹੈ, ਉਹਨੂੰ ਪ੍ਰੋਟੀਨ ਥੋੜਾ ਜ਼ਿਆਦਾ ਚਾਹੀਦਾ ਹੁੰਦਾ। ਤਾਂ ਬਾਡੀ weight ਦੇ ਹਿਸਾਬ ਨਾਲ ਥੋੜਾ ਜਿਹਾ ਕੈਲਕੂਲੇਟ ਕਰਨਾ ਪੈਂਦਾ ਕਿੰਨਾ weight ਹੈ, ਕਿਹੋ ਜਿਹੀ ਗਤੀਵਿਧੀਆਂ, ਐਕਟੀਵਿਟੀਜ਼ ਕਿਹੋ ਜਿਹੀਆਂ ਬੰਦੇ ਦੀਆਂ, ਕਿੰਨਾ ਕੁ ਬੰਦਾ exercise ਕਰਦਾ। ਮਗਰ ਸਾਡਾ ਰੂਲ ਹੈ ਪ੍ਰੋਟੀਨ ਖਾਣਾ ਸ਼ੁਰੂ ਕਰ ਦਿਓ, ਜਿੱਥੇ ਤੁਹਾਡੀ ਬਾਡੀ ਨੇ ਨਾ ਕਰਤੀ ਉੱਥੇ ਬੰਦ ਕਰ ਦਿਓ। <laughs>
ਬਹੁਤ ਧੰਨਵਾਦ ਜੀ, ਤੁਸੀਂ ਇੱਕ ਵਾਰ ਫੇਰ ਬਾਕਮਾਲ ਜਾਣਕਾਰੀ ਦਿੱਤੀ ਹੈ ਸਾਡੇ ਦਰਸ਼ਕਾਂ ਨੂੰ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਹੈ ਦਰਸ਼ਕ ਇਸ ਦੇ ਜ਼ਰੂਰ ਅਮਲ ਕਰਨਗੇ ਤੇ ਇਸ ਨੂੰ ਜਿਹੜਾ ਉਹ ਤਰੀਕੇ ਦੇ ਨਾਲ ਜਿਹੜਾ ਇਸ ਨੂੰ ਫਰਮੈਂਟ ਕਰਕੇ ਦਾਲਾਂ ਨੂੰ ਇੱਕ ਅਜਿਹੇ ਤਰੀਕੇ ਨਾਲ ਬਾਡੀ 'ਚ ਭੇਜਣਗੇ ਜਿਹੜਾ ਕਿ ਉਹਨਾਂ ਲਈ ਫਾਇਦੇਮੰਦ ਹੋਏਗਾ।
ਜੀ
ਸੋ ਜਾਂਦੇ ਜਾਂਦੇ ਹੁਣ ਆਪਣੇ ਨੰਬਰ ਵੀ ਦੱਸ ਦਿਓ।
ਜੀ ਕੁਲਵੰਤ ਜੀ, ਅਸੀਂ ਕੋਚ ਬਣਾਉਣ 'ਚ ਬਹੁਤ ਇੰਟਰਸਟਿਡ ਹਾਂ। ਮੈਂ ਦੱਸ ਦੂੰਗਾ, ਮਹੀਨੇ ਡੇਢ ਮਹੀਨੇ 'ਚ ਮੈਂ ਇੰਡੀਆ ਆ ਜਾਣਾ। ਮੈਂ ਕੋਚਿਸ ਬਣਾ ਰਿਹਾ ਤਾਂ ਕਿ ਫਿਊਚਰ ਸਾਡੇ ਨਾਲ ਜੁੜ ਸਕਣ। ਮੇਰਾ ਨੰਬਰ ਹੈ 9888475000, 9884475000। ਜੇ ਤੁਸੀਂ ਕੋਚ ਬਣਨ 'ਚ ਇੰਟਰਸਟਿਡ ਹੋ, ਲੋਕਾਂ ਨੂੰ ਤੰਦਰੁਸਤ ਕਰਨ 'ਚ ਇੰਟਰਸਟਿਡ ਹੋ, ਤਾਂ ਮੈਨੂੰ ਮੇਰੇ ਨੰਬਰ ਤੇ WhatsApp ਕਰੋ। ਦੂਜੇ ਨੰਬਰ ਤੇ ਸਾਡੇ, ਅਗਰ ਤੁਸੀਂ ਪ੍ਰੋਡਕਟ 'ਚ ਇੰਟਰਸਟਿਡ ਹੋ, ਮੈਂ ਇੱਕ ਚੀਜ਼ ਦੱਸਣੀ ਭੁੱਲ ਗਿਆ, ਅਮੀਨੋ ਐਸਿਡਸ ਆਪਣੇ ਕੋਲ ਇੱਕ ਵੀ ਤਾਂ ਹੈ, ਐਸੈਂਸ਼ੀਅਲ ਅਮੀਨੋਜ਼, ਜਿਸ 'ਚ ਪ੍ਰੋਟੀਨ ਨਹੀਂ ਹੈ, ਇਕੱਲੇ ਅਮੀਨੋਜ਼ ਨੇ, ਹੈ ਨਾ। ਜਾਂ ਫਿਰ ਤੁਸੀਂ ਪ੍ਰੋਟੀਨ ਪਾਊਡਰ 'ਚ ਇੰਟਰਸਟਿਡ ਹੋ, ਕਿਸੇ ਚੀਜ਼ 'ਚ, ਪ੍ਰੋਡਕਟਸ 'ਚ, ਜਾਂ ਕੋਚਿੰਗ ਲੈਣਾ ਚਾਹੁੰਦੇ ਹੋ ਪਰਸਨਲੀ Health ਲਈ, ਤਾਂ ਨੰਬਰ ਹੈ 8595754090। ਪਹਿਲਾ ਨੰਬਰ ਹੈ 8595754090। ਦੂਜਾ ਨੰਬਰ ਹੈ 8287014166, 8287014166। ਤੀਜਾ ਨੰਬਰ ਹੈ 7986112118, 7986112118। ਜੀ।
ਬਹੁਤ ਧੰਨਵਾਦ ਜੀ, ਸ਼ੁਕਰੀਆ।
Most welcome.
ਸੋ ਰਵਿੰਦਰ ਸਿੰਘ ਜੀ ਤੋਂ ਜਾਣਿਆ ਆਪਾਂ ਨੇ ਅੱਜ ਦਾਲਾਂ ਦੇ ਪ੍ਰੋਟੀਨ ਨੂੰ ਕਿਸ ਤਰੀਕੇ ਦੇ ਨਾਲ ਇੰਨਾ ਵਧੀਆ ਬਣਾ ਲਈਏ ਕਿ ਉਹ ਨਾਨ ਵੈਜ ਦੇ ਪ੍ਰੋਟੀਨ ਦੇ ਬਰਾਬਰ ਜਾ ਪਹੁੰਚਣ, ਤੇ ਦਾਲਾਂ ਦੇ ਪ੍ਰੋਟੀਨ ਦੇ ਵਿੱਚ, ਛੋਲਿਆਂ ਦੇ ਪ੍ਰੋਟੀਨ ਦੇ ਵਿੱਚੋਂ ਸਾਨੂੰ ਅਜਿਹਾ ਕੁਝ ਨਾ ਮਿਲ ਜਾਵੇ ਜਿਹੜਾ ਕਿ ਬਾਡੀ 'ਚ ਜਾ ਕੇ ਅੰਦਰ ਖਰਾਬੀਆਂ ਪੈਦਾ ਕਰੇ। ਕਿ ਜਿਵੇਂ ਕਿ ਰਵਿੰਦਰ ਸਿੰਘ ਜੀ ਨੇ ਦੱਸਿਆ ਕਿ ਬਾਡੀ ਦੇ ਵਿੱਚ ਜਦੋਂ ਦਾਲਾਂ ਦਾ ਜਾਂ ਪੌਦਿਆਂ ਦਾ ਪ੍ਰੋਟੀਨ ਜਦੋਂ ਜਾਂਦਾ ਹੈਗਾ ਤਾਂ ਪੌਦਿਆਂ ਨੇ ਆਪਣੇ ਆਪ ਲਈ ਜਿਹੜੇ ਬਚਾਅ ਲਈ ਅੰਦਰ ਲੈਕਟਿਨ ਨਾਮਕ ਜਿਹੜਾ ਇੱਕ ਅੰਜਾਈਮ ਹੁੰਦਾ, ਜਿਹਦੇ ਕਰਕੇ ਉਹ ਆਪਣੇ ਆਪ ਨੂੰ ਬਚਾਉਣਾ ਹੁੰਦਾ, ਤੇ ਉਹ ਜਦੋਂ ਬਾਡੀ ਦੇ ਵਿੱਚ ਜਾਂਦਾ, ਹਿਊਮਨ ਬਾਡੀ ਜਾਂ ਕਿਸੇ ਦੇ ਪ੍ਰਾਣੀ ਦੇ ਵਿੱਚ ਸਰੀਰ ਦੇ ਅੰਦਰ ਜਾਂਦਾ, ਤਾਂ ਫਿਰ ਉਹ ਉਹਨੂੰ ਪਚਦਾ ਨਹੀਂ ਹੈਗਾ ਤੇ ਉਹਦੇ ਕਰਕੇ ਉਹ ਪ੍ਰਾਣੀ ਉਹ ਛੱਡ ਜਾਂਦਾ ਕਿ ਇਹ ਨਹੀਂ ਖਾਣਾ, ਤੇ ਪੌਦੇ ਆਪਣੇ ਆਪ ਨੂੰ ਬਚਾਉਣ ਦਾ ਇੱਕ ਮਕੈਨਿਜ਼ਮ ਹੈਗਾ। ਲਿਹਾਜ਼ਾ ਜੇਕਰ ਉਸ ਪ੍ਰੋਟੀਨ ਨੂੰ ਤੁਸੀਂ ਲੈਕਟਿਨ ਇੰਟੋਲਰੈਂਸ ਤੋਂ ਬਚਣਾ ਹੈਗਾ ਤਾਂ ਫਿਰ ਇੱਕ ਪੂਰਾ ਤਰੀਕਾ ਅੱਜ ਤੁਸੀਂ ਪੂਰੀ ਵੀਡੀਓ 'ਚ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅਸੀਂ ਉਸ ਲੈਕਟਿਨ ਇੰਟੋਲਰੈਂਸ ਵਾਲੇ ਸਿਸਟਮ ਤੋਂ ਵੀ ਬਚ ਕੇ ਬਾਡੀ ਦੇ ਅੰਦਰ ਪ੍ਰੋਟੀਨ ਨੂੰ ਕਿਸ ਤਰੀਕੇ ਨਾਲ ਸੁਰੱਖਿਅਤ ਭੇਜ ਸਕਦੇ ਹਾਂ। ਤੇ ਨਾਲ ਨਾਲ ਜਿਨ੍ਹਾਂ ਲੋਕਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਦਾਲਾਂ ਦੇ ਉੱਤੋਂ ਝੱਗ ਉਤਾਰ ਕੇ ਦਾਲਾਂ ਨੂੰ ਕਿਸ ਤਰ੍ਹਾਂ ਕੁੱਕਰ 'ਚ ਸੀਟੀ ਮਰਾ ਕੇ ਫਿਰ ਉਹਨੂੰ ਅੱਗੇ ਕੀ ਪ੍ਰੋਸੈਸ ਦੇ ਰਾਹੀਂ ਅੱਗੇ ਕਿਵੇਂ ਵਧੀਆ ਤਰੀਕੇ ਨਾਲ ਪ੍ਰੋਟੀਨ ਨੂੰ ਜਿਹੜਾ ਪ੍ਰੋਸੈਸ ਕਰਕੇ ਸਹੀ ਕਰ ਲੈਣਾ ਹੈਗਾ, ਅੱਜ ਇਹ ਤੁਸੀਂ ਪੂਰੀ ਵੀਡੀਓ 'ਚ ਦੇਖਿਆ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਵੀ ਤੁਹਾਨੂੰ ਪਸੰਦ ਆਈ ਹੋਊਗੀ, ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ ਤਾਂ ਕੋਈ ਨਾ ਕੋਈ ਇਸ ਵੀਡੀਓ ਨੂੰ ਖੋਲ੍ਹ ਕੇ ਜ਼ਰੂਰ ਵੇਖੇਗਾ। ਤੇ ਜੇ ਕਿਸੇ ਇੱਕ ਨੂੰ ਵੀ ਤੁਹਾਡੇ ਵੱਲੋਂ ਸ਼ੇਅਰ ਕੀਤੀ ਗਈ ਵੀਡੀਓ ਨਾਲ ਫਾਇਦਾ ਹੋ ਗਿਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, Awaze Punjab, Facebook page news Asia Punjabi ਤੇ ਫੇਸਬੁੱਕ ਪੇਜ NewsAsia Hindi ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।